ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਲਸਣ ਦੀ ਵੀਡੀਓ ਲੈ ਕੇ ਆਏ ਹਾਂ ਜੀ, ਲਸਣ ਛਿੱਲਣ ਦੀ। ਤੇ ਸਰਦੀਆਂ ਦੇ ਵਿੱਚ ਜਿਵੇਂ ਹਰ ਇੱਕ ਘਰ ਦੇ ਵਿੱਚ ਸਾਗ ਵਗੈਰਾ ਬਣਦਾਗਾ, ਤੇ ਲਸਣ ਦੀ ਚਟਨੀ ਵਗੈਰਾ ਸਰਦੀਆਂ ਦੇ ਵਿੱਚ ਕਾਫੀ ਜ਼ਿਆਦਾ ਬਣਦੀ ਹੈ ਜੀ। ਹਰ ਇੱਕ ਘਰ ਦੇ ਵਿੱਚ ਲਸਣ ਦੀ ਕਾਫੀ ਵਰਤੋਂ ਹੁੰਦੀ ਹੈਗੀ, ਕਿਉਂਕਿ ਇਹ ਗਰਮ ਹੁੰਦੀ ਹੈਗੀ ਤੇ ਸਰਦੀਆਂ ਦੇ ਵਿੱਚ ਹਰ ਇੱਕ ਘਰ ਲਸਣ ਜ਼ਿਆਦਾ ਖਾਂਦਾ ਜੀ। ਸਰਦੀਆਂ ਦੇ ਵਿੱਚ ਹਰ ਇੱਕ ਘਰ ਵਿੱਚ ਲਸਣ ਜ਼ਿਆਦਾ ਵਰਤੀ ਜਾਂਦੀ ਹੈ ਜੀ, ਦਾਲ ਸਬਜ਼ੀ ਦੇ ਵਿੱਚ, ਚਟਣੀ ਵਗੈਰਾ ਦੇ ਵਿੱਚ। ਤੇ ਲਸਣ ਛਿੱਲਣ ਤੇ ਜੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਤੇ ਅੱਜ ਆਪਾਂ ਤੁਹਾਨੂੰ ਬਿਲਕੁਲ ਸੌਖਾ ਜਿਹਾ ਤਰੀਕਾ ਦੱਸਾਂਗੇ ਲਸਣ ਛਿੱਲਣ ਦਾ। ਸਿਰਫ ਪੰਜ ਮਿੰਟਾਂ ਦੇ ਵਿੱਚ ਆਪਾਂ ਕਿਲੋ ਲਸਣ ਛਿੱਲ ਸਕਦੇ ਆਂਗੇ ਇਸ ਤਰੀਕੇ ਨਾਲ। ਤੇ ਸਭ ਤੋਂ ਆਸਾਨ ਤਰੀਕਾ ਆਪਾਂ ਤੁਹਾਨੂੰ ਦੱਸ ਦਿਆਂਗੇ ਲਸਣ ਛਿੱਲਣ ਦਾ ਜੀ। ਤੇ ਚਲੋ ਜੀ, ਤੇ ਨਹੀਂ ਤਾਂ ਲਸਣ ਛਿੱਲਣ ਤੇ ਜੀ ਘੰਟਾ ਘੰਟਾ ਲੱਗ ਜਾਂਦਾਗਾ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਲਸਣ ਛਿੱਲਣ ਤੇ, ਜਦੋਂ ਆਪਾਂ ਕੱਲੀ ਕੱਲੀ ਗੰਢੀ ਛਿੱਲਦੇ ਆ ਲਸਣ ਦੀ। ਤੇ ਇਸ ਤਰੀਕੇ ਨਾਲ ਆਪਾਂ ਹੁਣ ਲਸਣ ਛਿੱਲ ਕੇ ਦਿਖਾਵਾਂਗੇ ਤੁਹਾਨੂੰ ਬਿਲਕੁਲ ਆਸਾਨ ਤਰੀਕੇ ਨਾਲ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਲਈ ਲਸਣ ਦੀ ਗੰਢੀ ਇਹ, ਤੇ ਇਸ ਤਰੀਕੇ ਨਾਲ ਆਪਾਂ ਲੈ ਲਿਆ ਇੱਕ ਚਾਕੂ। ਤੇ ਇਹ ਘੰਟਾ ਦਾ ਕੰਮ ਜੀ ਮਿੰਟਾਂ ਵਿੱਚ ਦੀ ਆਪਾਂ ਕਰ ਲਾਂਗੇ। ਤੇ ਮਿੰਟਾਂ ਵਿੱਚ ਦੀ ਆਪਾਂ ਕਿੰਨਾ ਕਿੰਨਾ ਲਸਣ ਛਿੱਲ ਸਕਦੇ ਹਾਂਗੇ, ਕਿਲੋ ਦੇ ਕਿਲੋ ਲਸਣ। ਤੇ ਇਹਨੂੰ ਇਸ ਤਰੀਕੇ ਨਾਲ ਕੱਟ ਲਾਂਗੇ ਆਪਾਂ। ਇਹ ਚੀਜ਼ ਆਪਾਂ ਅੱਡ ਕਰ ਲਾਂਗੇ ਸਭ ਤੋਂ ਪਹਿਲਾਂ ਤਾਂ, ਕਿਉਂਕਿ ਇਹਦੀ ਕੱਲੀ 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 ਹੋ ਜੂਗੀ ਇੱਥੋਂ ਆਪਾਂ ਪਹਿਲਾਂ ਕੱਟਾਂਗੇ ਤਾਂ। ਇਹ ਵੇਖੋ ਜੀ, ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਖੋਲ ਲਾਂਗੇ ਬਸ ਲਸਣ ਨੂੰ ਇਸ ਤਰੀਕੇ ਨਾਲ ਫਟਾਫਟ। ਇਹ ਵੇਖੋ, ਮਿੰਟਾਂ ਵਿੱਚ ਦੀ ਖੁੱਲ ਜੂਗੇ ਇਹ, ਜਦੋਂ ਆਪਾਂ ਇਹਨੂੰ ਮੂਹਰੋਂ ਵੱਢਤਾ ਸਾਰੇ ਲਸਣ ਇਸ ਤਰੀਕੇ ਨਾਲ। ਇਹ ਵੇਖੋ ਜੀ, ਇਸ ਤਰੀਕੇ ਨਾਲ ਇਹ ਫਟਾਫਟ ਇਹ ਕੱਢ ਲਾਂਗੇ ਆਪਾਂ ਸਾਰੀ ਲਸਣ। ਤੇ ਜੇਕਰ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੁੰਦੀ ਹੈ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਇਸ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਵੇਖਣ ਲਈ ਜੀ। ਇਹ ਵੇਖੋ ਜੀ, ਹੁਣ ਆਪਾਂ ਇਹ ਫਟਾਫਟ ਖੋਲ ਲਿਆ ਲਸਣ ਨੂੰ। ਇਸ ਤਰੀਕੇ ਨਾਲ ਹੁਣ ਆਪਾਂ ਕੱਟ ਲਾਂਗੇ ਇਹਨੂੰ ਲਸਣ ਨੂੰ, ਕਲੀਆਂ ਇਹਦੀਆਂ ਅਲੱਗ ਕਰ ਲਾਂਗੇ। ਇਸ ਤਰੀਕੇ ਨਾਲ ਕੱਟ ਕੱਟ ਕੇ ਇਹਦੇ ਪੀਸ ਕਰ ਲਾਂਗੇ ਆਪਾਂ। ਮਿੰਟਾਂ ਵਿੱਚ ਦੀ ਛਿੱਲੀ ਜਾਊਗੀ ਜੀ ਇਹ ਲਸਣ। ਤੇ ਕਈ ਵਾਰ ਆਪਾਂ ਨੂੰ ਬਹੁਤ ਜ਼ਿਆਦਾ ਲਸਣ ਚਾਹੀਦਾ ਹੁੰਦਾਗਾ, ਕੋਈ ਰੈਸਪੀ ਆਪਾਂ ਤਿਆਰ ਕਰਨੀ ਹੁੰਦੀ ਹੈ, ਤਾਂ ਫਿਰ ਆਪਾਂ ਲਸਣ ਜਦੋਂ ਹੱਥਾਂ ਨਾਲ ਛਿੱਲਦੇ ਆਂਗੇ ਬਸ ਫਿਰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਉਸ ਤਰੀਕੇ ਨਾਲ। ਤੇ ਇਸ ਤਰੀਕੇ ਨਾਲ ਆਪਾਂ ਜੀ ਲਸਣ ਸਾਰੀ ਕੱਟ ਲਾਂਗੇ।
ਤੇ ਇਹ ਵੇਖੋ ਜੀ, ਇਹ ਆਪਾਂ ਲਸਣ ਹੁਣ ਸਾਰੇ ਆਪਾਂ ਟੋਟੇ ਕਰ ਲਏ ਇਹਦੇ ਲਸਣ ਦੇ। ਤੇ ਹੁਣ ਆਪਾਂ ਇੱਥੇ ਇੱਕ ਚੀਜ਼ ਪਾਵਾਂਗੇ ਇਹਦੇ ਵਿੱਚ। ਇਹ ਆਪਾਂ ਲੈਤਾਗਾ ਅਰਾਰੋਟ ਕੌਰਨਫਲਾਵਰ, ਇਹ ਇਹਦੇ ਵਿੱਚ ਪਾ ਦਾਂਗੇ ਆਪਾਂ। ਬਸ ਇੰਨਾ ਕੁ ਇਹ ਕਾਫੀ ਹੈਗਾ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ। ਤੇ ਇਹ ਵੇਖੋ ਜੀ, ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਮਸਲ ਲਾਂਗੇ ਹੱਥਾਂ ਨਾਲ ਇਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ। ਤੇ ਬਹੁਤ ਹੀ ਵਧੀਆ ਇਹ ਆਪਣੀ ਲਸਣ ਛਿੱਲ ਕੇ ਤਿਆਰ ਹੋ ਜੂਗੀ ਜੀ। ਸਾਰੇ ਛਿਲਕੇ ਇਹਦੇ ਮਿੰਟੋ ਮਿੰਟ ਅਲੱਗ ਹੋ ਜਾਣਗੇ। ਕੋਈ ਵੀ ਇੱਥੇ ਆਪਾਂ ਨੂੰ ਮੱਥਾ ਮਾਰਨ ਦੀ ਲੋੜ ਨਹੀਂ ਹੈਗੀ ਜ਼ਿਆਦਾ। ਤੇ ਇਹ ਵੇਖੋ ਜੀ, ਆਪਾਂ ਲਸਣ ਨੂੰ ਚੰਗੀ ਤਰ੍ਹਾਂ ਇਸ ਤਰੀਕੇ ਨਾਲ ਹੱਥਾਂ ਨਾਲ ਰਗੜ ਲਿਆ ਏ। ਤੇ ਹੁਣ ਆਪਣੀ ਲਸਣ ਚੰਗੀ ਤਰ੍ਹਾਂ ਛਿੱਲ ਕੇ ਤਿਆਰ ਹੈ ਜੀ, ਦੇਖੋ ਸਾਰੀ, ਇਹ ਵੇਖੋ। ਤੇ ਹੁਣ ਆਪਾਂ ਇਹਦੇ ਛਿਲਕੇ ਇਸ ਤਰੀਕੇ ਨਾਲ ਪਲੇਟ 'ਚ ਪਾ ਲਾਂਗੇ ਇਹਨੂੰ ਲਸਣ ਨੂੰ, ਤੇ ਛਿਲਕੇ ਆਪਾਂ ਇਹਦੇ ਉਡਾਵਾਂਗੇ। ਤੇ ਹੁਣ ਛਿਲਕੇ ਛਿਲਕੇ ਆਪਾਂ ਇਹਦੇ ਅਲੱਗ ਕਰ ਲਾਂਗੇ, ਛੰਡ ਕੇ ਸਵਾਰ ਕੇ ਇਸ ਤਰੀਕੇ ਨਾਲ ਜੀ ਲਾਂਗੇ ਇਹਨੂੰ ਇਸ ਤਰੀਕੇ ਨਾਲ ਐ। ਤੇ ਲਸਣ ਲਸਣ ਆਪਣੀ ਰਹਿ ਜੂਗੀ ਇਹ ਪਲੇਟ ਦੇ ਵਿੱਚ। ਤੇ ਇਹ ਵੇਖੋ ਜੀ, ਆਪਣੀ ਲਸਣ ਇਹ ਬਿਲਕੁਲ ਸਾਫ਼ ਹੋ ਗਈ ਹੁਣ। ਤੇ ਜੇਕਰ ਕੋਈ ਛਿਲਕਾ ਰਹਿ ਗਿਆ ਇੱਕ ਅੱਧਾ ਤਾਂ ਇਸ ਤਰੀਕੇ ਨਾਲ ਤੁਸੀਂ ਲਾਹ ਸਕਦੇ ਆ। ਵੈਸੇ ਇਹ ਬਿਲਕੁਲ ਸਾਫ਼ ਹੋ ਜਾਂਦੀ ਹੈ ਲਸਣ, ਸਾਰੇ ਛਿਲਕੇ ਸਾਫ਼ ਹੋ ਜਾਂਦੇ ਇਹਦੇ। ਤੇ ਹੁਣ ਆਪਾਂ ਇਹ ਜਿਹੜਾ ਇਹ ਅਰਾਰੋਟ ਪਾਇਆ ਸੀਗਾ ਜੀ ਕੌਰਨਫਲੋਰ, ਤੇ ਉਹਨੂੰ ਆਪਾਂ ਉਤਾਰ ਦਾਂਗੇ ਇਹਦੇ ਨਾਲ। ਤੇ ਇੱਥੇ ਪਾ ਦਾਂਗੇ ਆਪਾਂ ਕਿਸੇ ਕੱਪੜੇ ਤੇ, ਤੇ ਇਹਨੂੰ ਥੋੜਾ ਸਾਫ਼ ਕਰ ਲਾਂਗੇ ਇਸ ਤਰੀਕੇ ਨਾਲ, ਤਾਂ ਕਿ ਜਿਹੜਾ ਇਹ ਤੇ ਆਪਾਂ ਕੌਰਨਫਲਾਵਰ ਪਾਇਆ ਸੀਗਾ ਅਰਾਰੋਟ, ਤੇ ਉਹ ਸਾਫ਼ ਹੋ ਜਾਏ ਇਸ ਤਰੀਕੇ ਨਾਲ, ਤਾਂ ਕਿ ਇਹਨੂੰ ਆਪਾਂ ਲੰਬੇ ਸਮੇਂ ਤੱਕ ਸਟੋਰ ਕਰ ਸਕੀਏ। ਇਹ ਵੇਖੋ ਜੀ, ਇਸ ਤਰੀਕੇ ਨਾਲ ਹੁਣ ਇਹ ਸਾਫ਼ ਹੋ ਗਈ। ਇਹ ਵੇਖੋ ਜੀ, ਇਸ ਤਰੀਕੇ ਨਾਲ ਆਪਣਾ ਲਸਣ ਹੋ ਗਿਆ ਸਾਫ਼। ਤੇ ਲਓ ਜੀ, ਹੁਣ ਆਪਾਂ ਛਿੱਲੀ ਹੋਈ ਲਸਣ ਨੂੰ ਲੰਬੇ ਸਮੇਂ ਲਈ ਕਿਵੇਂ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂਗੇ, ਤਾਂ ਕਿ ਇਹ ਛਿੱਲੀ ਹੋਈ ਲਸਣ ਇਹ ਖਰਾਬ ਨਾ ਹੋਵੇ ਛੇਤੀ। ਤੇ ਇੱਦਾਂ ਆਪਾਂ ਕੋਈ ਲੈ ਲੈਣਾ ਬਾਕਸ ਵਗੈਰਾ, ਡੱਬਾ ਕੋਈ, ਤੇ ਹੁਣ ਆਪਾਂ ਇੱਦਾਂ ਕੋਈ ਰੱਖ ਲੈਣਾ ਅਖਬਾਰ ਵਗੈਰਾ। ਤੇ ਆਪਾਂ ਇਹਨੂੰ ਡਾਇਰੈਕਟ ਨਹੀਂ ਰੱਖਣਾ ਹੈਗਾ ਸਿੱਧਾ, ਅਖਬਾਰ ਜਾਂ ਕੋਈ ਪੇਜ ਇਸ ਤਰੀਕੇ ਨਾਲ ਰੱਖ ਲੈਣਾਗਾ ਡੱਬੇ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਕਵਰ ਕਰਕੇ ਰੱਖਾਂਗੇ ਜੀ, ਤਾਂ ਕਿ ਕੋਈ ਵੀ ਸਲਾਬੀ ਵਗੈਰਾ ਇਹਦੇ ਵਿੱਚ ਤੇ ਨਾ ਹੋਵੇ ਲਸਣ ਨੂੰ। ਤੇ ਲਸਣ ਆਪਣਾ ਪਿਆ ਰਹੂਗਾ ਜੀ ਲੰਮੇ ਸਮੇਂ ਤੱਕ ਇਸ ਤਰੀਕੇ ਨਾਲ। ਤੇ ਜਦੋਂ ਮਰਜ਼ੀ ਹੁਣ ਆਪਾਂ ਦਾਲ ਸਬਜ਼ੀ ਦੇ ਵਿੱਚ ਇਹਨੂੰ ਪਾ ਸਕਦੇ ਆਂਗੇ, ਸਾਗ ਵਗੈਰਾ ਦੇ ਵਿੱਚ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ। ਤੇ ਤੁਹਾਨੂੰ ਇਹ ਤਰੀਕਾ ਲਸਣ ਛਿੱਲਣ ਦਾ ਕਿੱਦਾਂ ਦਾ ਲੱਗਿਆ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।